ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ ਤੇ ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼। ਅੱਜ ਗੱਲ ਦੁਸ਼ਮਣ ਦੇਸ਼ ਪਾਕਿਸਤਾਨ ਦੀ, ਜਿਸ ਦਾ ਨਫ਼ਰਤੀ ਚਿਹਰਾ ਇੱਕ ਵਾਰ ਫਿਰ ਬੇਨਕਾਬ ਹੋਇਆ ਹੈ। ਭਾਰਤੀ ਫੌਜ ਨੇ ਜੋ ਦਾਅਵਾ ਕੀਤਾ ਹੈ, ਉਸ ਤੋਂ ਇਹ ਸਾਫ਼ ਹੋ ਗਿਆ ਕਿ ਪਾਕਿਸਤਾਨ ਕਿਸੇ ਹੱਦ ਤੱਕ ਵੀ ਡਿੱਗ ਸਕਦਾ ਹੈ। ਜਦੋਂ ਪਾਕਿਸਤਾਨ ਭਾਰਤੀ ਸੈਨਾ ਅੱਗੇ ਢੇਰ ਹੋ ਗਿਆ ਤਾਂ ਨਾਪਾਕ ਨਜ਼ਰ ਸਿਰਫ ਅੰਮ੍ਰਿਤਸਰ ਤੇ ਹੀ ਨਹੀਂ ਸੀ, ਪਾਕਿਸਤਾਨ ਇਸ ਤੋਂ ਵੀ ਕਿਤੇ ਹੇਠਾਂ ਡਿੱਗ ਗਿਆ ਤੇ ਸ੍ਰੀ ਦਰਬਾਰ ਸਾਹਿਬ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸੇ ਤੇ ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼, ਪਾਕ ਅਸਥਾਨ ਨਾਪਾਕ ਨਜ਼ਰ। ਦੁਸ਼ਮਣ ਦੇਸ਼ ਪਾਕਿਸਤਾਨ ਇੱਕ ਵਾਰ ਫਿਰ ਦੁਨੀਆ ਅੱਗੇ ਬੇਨਕਾਬ ਹੋਇਆ ਹੈ। ਭਾਰਤੀ ਸੈਨਾ ਦੀ ਤਾਕਤ ਅੱਗੇ ਢੇਰ ਹੋਏ ਪਾਕਿਸਤਾਨ ਨੇ ਧਾਰਮਿਕ ਸਥਾਨਾਂ ਨੂੰ ਨਿਸ਼ਾਨੇ ਤੇ ਲੈਣ ਦੀ ਕੋਸ਼ਿਸ਼ ਕੀਤੀ। ਭਾਰਤੀ ਫੌਜ ਨੇ ਵੱਡਾ ਖੁਲਾਸਾ ਕੀਤਾ ਹੈ ਕਿ ਪਾਕਿਸਤਾਨ ਨੇ 8 ਮਈ ਨੂੰ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਜ਼ਰੂਰਤ ਕੀਤੀ ਤੇ ਇਸ ਕੋਝੀ ਹਰਕਤ ਲਈ ਸਹਾਰਾ ਲਿਆ ਡਰੋਨ ਤੇ ਮਿਜ਼ਾਈਲਾਂ ਦਾ, ਤੇ ਦੁਸ਼ਮਣ ਦੇ ਮਨਸੂਬੇ ਨੂੰ ਭਾਰਤੀ ਸੈਨਾ ਦੇ ਬਹਾਦਰ ਜਵਾਨਾਂ ਨੇ ਨਾਕਾਮ ਕਰ ਦਿੱਤਾ। ਅੱਜ ਗੱਲ ਹੋਵੇਗੀ ਦੁਸ਼ਮਣ ਦੇਸ਼ ਪਾਕਿਸਤਾਨ ਦੀ, ਗੁਆਂਢੀ ਦੇਸ਼ ਦੀ ਸੌੜੀ ਸੋਚ ਦੀ, ਘਟੀਆ ਮਾਨਸਿਕਤਾ ਦੀ। ਜਦੋਂ ਪਾਕਿਸਤਾਨ ਨੂੰ ਭਾਰਤੀ ਸੈਨਾ ਨੇ ਚਾਰੇ ਪਾਸੇ ਚਿੱਤ ਕਰ ਦਿੱਤਾ, ਹਰ ਹਮਲੇ ਦਾ ਮੂੰਹ ਤੋੜ ਜਵਾਬ ਦਿੱਤਾ, ਹਰ ਅਟੈਕ ਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ, ਬਸ ਫਿਰ ਕੀ ਸੀ, ਦੁਸ਼ਮਣ ਦੇਸ਼ ਬੁਖਲਾ ਗਿਆ, ਹਿੰਮਤ ਜਵਾਬ ਦੇਗੀ। ਭਾਰਤੀ ਸੈਨਾ ਨਾਲ ਸਿੱਧਾ ਮੁਕਾਬਲਾ ਕਰਨ ਦੀ ਵਾਹ ਨਾ ਰਹੀ ਤਾਂ ਫਿਰ ਪਾਕਿਸਤਾਨ ਇਖਲਾਕੀ ਤੌਰ ਤੇ ਇੰਨਾ ਡਿੱਗ ਗਿਆ ਕਿ ਨਵਾਂ ਪੈਂਤੜਾ ਖੇਡਣਾ ਸ਼ੁਰੂ ਕੀਤਾ, ਧਾਰਮਿਕ ਸਥਾਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਤੇ ਇੱਕ ਵਾਰ ਫਿਰ ਪੂਰੀ ਦੁਨੀਆ ਅੱਗੇ ਬੇਨਕਾਬ ਹੋ ਗਿਆ। ਭਾਰਤੀ ਸੈਨਾ ਨੇ 19 ਮਈ ਨੂੰ ਵੱਡਾ ਖੁਲਾਸਾ ਕੀਤਾ ਕਿ ਪਾਕਿਸਤਾਨ ਨੇ ਸ੍ਰੀ ਦਰਬਾਰ ਸਾਹਿਬ ਨੂੰ ਵੀ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਭਾਰਤੀ ਸੈਨਾ ਨੇ ਕਿਹਾ ਕਿ ਪਹਿਲਾਂ ਇਸ ਗੱਲ ਦੀ ਇਨਪੁਟ ਸੀ ਕਿ ਪਾਕਿਸਤਾਨ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਵੇਗਾ, ਜਿਨ੍ਹਾਂ ਵਿੱਚੋਂ ਸ੍ਰੀ ਦਰਬਾਰ ਸਾਹਿਬ ਅਹਿਮ ਸੀ।
7 मई की रात को हमने पुख्ता जानकारी मिली कि पाक किसी भी उचित और वैध टारगेट के ना होने के कारण भारतीय सैन्य ठिकानों को और सिविल इलाकों को, खास तौर पर धार्मिक स्थलों को निशाना बनाएगा। इसमें अमृतसर में स्थित गोल्डन टेम्पल सबसे अहम था। हमें अतिरिक्त जानकारी ये भी मिली कि गोल्डन टेम्पल के ऊपर वो भारी तादाद में ड्रोन और मिसाइल से हमला करेगा।
ਭਾਰਤੀ ਫੌਜ ਨੇ ਬਕਾਇਦਾ ਸਮੇਂ ਬਾਰੇ ਵੀ ਜਾਣਕਾਰੀ ਦਿੱਤੀ। ਭਾਰਤੀ ਫੌਜ ਦੇ ਮੁਤਾਬਿਕ 8 ਮਈ ਦੀ ਸਵੇਰ ਨੂੰ ਪਾਕਿਸਤਾਨ ਨੇ ਸ੍ਰੀ ਦਰਬਾਰ ਸਾਹਿਬ ਤੇ ਡਰੋਨ ਤੇ ਮਿਜ਼ਾਈਲ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
8 मई की सुबह को अंधेरे में पाक ने अनुमान अनुसार ड्रोन और मिसाइल के जरिए से सभी सैन्य एवं सिविल ठिकानों पे और खास तौर पे गोल्डन टेम्पल पे भारी तादाद से ड्रोन का हमला किया।
ਤਾਂ ਜਦੋਂ ਪਾਕਿਸਤਾਨ ਨੇ ਕੋਝੀ ਹਰਕਤ ਕੀਤੀ, ਸ੍ਰੀ ਦਰਬਾਰ ਸਾਹਿਬ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਭਾਰਤ ਦੇ ਮਜ਼ਬੂਤ ਏਅਰ ਡਿਫੈਂਸ ਸਿਸਟਮ ਨੇ ਪਾਕਿਸਤਾਨ ਦੀ ਕੋਝੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਤੇ ਅਟੈਕ ਦਾ ਮੂੰਹ ਤੋੜ ਜਵਾਬ ਦਿੱਤਾ ਗਿਆ।
क्योंकि हम इसके लिए तैयार थे, तो भारतीय सेना के आर्मी एयर डिफेंस के सतर्क और सशक्त योद्धाओं ने पाकिस्तान के नापाक इरादों को पूरी तरीके से ध्वस्त करते हुए ड्रोन और मिसाइल हमले को पूरी तरह से विफल कर दिया और हमने गोल्डन टेम्पल पे एक आंच भी नहीं आने दी।
ਤਾਂ ਜਦੋਂ ਭਾਰਤੀ ਸੈਨਾ ਨੇ ਵੱਡਾ ਦਾਅਵਾ ਕੀਤਾ ਕਿ ਪਾਕਿਸਤਾਨ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਸ ਤੇ ਸ਼੍ਰੋਮਣੀ ਕਮੇਟੀ ਦਾ ਬਿਆਨ ਵੀ ਆਇਆ। sgpc ਫੌਜ ਦੇ ਇਸ ਦਾਅਵੇ ਦੇ ਨਾਲ ਇਤਫਾਕ ਨਹੀਂ ਰੱਖਦੀ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਕਿਹਾ ਕਿ ਭਾਰਤ ਜਾਂ ਪਾਕ ਦਾ ਕੋਈ ਵੀ ਆਰਮੀ ਜਨਰਲ ਅਜਿਹਾ ਨਹੀਂ ਸੋਚ ਸਕਦਾ ਤੇ ਇਸ ਪਿੱਛੇ ਪੋਲੀਟੀਕਲ ਮੋਟਿਵ ਹੋ ਸਕਦਾ ਹੈ।
ਜਿਹੜੀਆਂ ਭਾਵੇਂ indian army ਹੈ ਤੇ ਭਾਵੇਂ pakistan army ਹੈ, ਇਹ ਇਹਨਾਂ ਦਾ ਪੋਲੀਟੀਕਲ ਕੋਈ ਮੋਟਿਵ ਹੋ ਸਕਦਾ। ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ, ਮੇਰਾ ਜੋ ਵਿਸ਼ਵਾਸ ਹੈ, ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਦੇਖਦੀ ਹੈ।
ਤੁਸੀਂ ਖਾਰਜ ਕਰਦੇ ਹੋ ਬਿਆਨ ਜੀ ਸੈਨਾ ਦਾ, ਖਾਰਜ ਕਰਦੇ ਹੋ ਸਿਰੇ ਤੋਂ?
ਮੈਂ ਦੇਖੋ, ਮੈਂ ਵਿਸ਼ਵਾਸ ਹੀ ਨਹੀਂ ਕਰਦਾ। ਜੇ ਖਾਰਜ ਤਾਂ ਮੈਂ ਤਾਂ ਕਰਾਂ, ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ।
ਤਾਂ ਉੱਥੇ ਭਾਰਤੀ ਫੌਜ ਦੇ ਵੱਡੇ ਬਿਆਨ ਦੇ ਬਾਅਦ ਕੁਝ ਸਿਆਸੀ ਪ੍ਰਤੀਕਰਮ ਵੀ ਆਏ।
1947 से लेकर लगातार पाकिस्तान अपने नापाक इरादे और गुरुद्वारा साहिब के ऊपर अटैक करना, अटैक करवाना, पंजाब का नुकसान कराना, पंजाब में आतंकवाद के हथियार भिजवाना, पंजाब को नशे से ग्रस्त करना और अब धार्मिक स्थानों के ऊपर भी हमला करना की कोशिश करना, ये बहुत ही दुखदाई है। मैं इसकी जहां कड़े शब्दों में निंदा करता हूं। पूरी दुनिया देख रही है कि पाकिस्तान का असली चेहरा क्या है। ये चेहरा बेनकाब हुआ है, आतंकी चेहरा है, ये किसी धर्म को नहीं मानता। पाकिस्तान में कट्टर लोग अक्सर ये बातें कहते हैं कि हम दूसरे धर्मों को मानने को तैयार नहीं है, और जब गुरु नानक देव जी का पवित्र स्थान ननकाना साहब का खोला गया था, तब भी पाकिस्तान के कट्टर लोगों ने ये बातों वीडियो में डालकर कहा था कि ऐसा कुछ नहीं होने देंगे, इनके कोई गुरु नहीं, उनके प्रति अपशब्द बोले थे।
ਅੱਜ ਬਿਆਨ ਆਇਆ, ਉਹ ਵੀ ਇਹਨਾਂ ਨੂੰ ਹੀ ਸਲੂਟ ਹੈ, ਉਹ ਵੀ ਭਾਰਤੀ ਫੌਜਾਂ ਨੂੰ ਸਾਡਾ ਸਲਾਮ ਹੈ ਸਰ। ਸਾਡੇ ਹਰਮੰਦਰ ਸਾਹਿਬ ਦੀ ਰੱਖਿਆ ਹੋਈ, ਜੇ ਸਾਡੇ ਦੁਸ਼ਮਣ ਦੇਸ਼ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਰਸਤੇ 'ਚ ਹੀ, ਹਵਾ ਦੇ ਵਿੱਚ ਹੀ ਜਿਹੜਾ ਮਜੇਲਾਂ ਜਿਹੜੀਆਂ ਸੀ ਉਹਨਾਂ ਦੀਆਂ, ਉਹ ਖਤਮ ਕਰਤੀਆਂ। ਉਹ ਵੀ ਭਾਰਤੀ ਫੌਜ ਨੂੰ ਹੀ ਸਲੂਟ ਹੈ ਸਰ ਤੇ ਇਹਨਾਂ ਜਵਾਨਾਂ ਨੂੰ ਹੀ ਸਲੂਟ ਹੈ। ਬਹੁਤ ਵੱਡੀ ਕੋਝੀ ਘਟੀਆ ਹਰਕਤ ਕੀਤੀ ਪਾਕਿਸਤਾਨ ਨੇ। ਐਡੇ ਵੱਡੇ ਧਾਰਮਿਕ ਸਥਾਨ ਨੂੰ ਆਪਣਾ ਨਿਸ਼ਾਨਾ ਬਣਾਉਣਾ ਬਹੁਤ ਹੀ ਕੋਝੀ, ਮੈਂ ਸਮਝਦਾ ਨੀਵੇਂ ਲੈਵਲ ਦੀ ਪਾਕਿਸਤਾਨ ਦੇ ਫੌਜੀਆਂ ਵੱਲੋਂ ਉਹ ਕਾਰਵਾਈ ਕੀਤੀ ਗਈ।
ਦੇਸ਼ ਦੀ ਜਿਹੜੀ ਆਰਮੀ ਹੈ, ਅਸੀਂ ਉਹਦਾ ਧੰਨਵਾਦ ਕੀਤਾ, ਸਹਿਯੋਗ ਦਾ ਪੂਰਾ ਸਾਥ ਦਿੱਤਾ ਪਾਰਟੀ ਨੇ ਵੀ ਔਰ ਹਰ ਵਿਅਕਤੀ ਨੇ ਕਿ ਅਸੀਂ ਆਪਦੇ ਦੇਸ਼ ਦੀ ਆਰਮੀ ਨੂੰ ਸਲੂਟ ਕਰਦੇ ਹਾਂ। ਲੇਕਿਨ ਇਸ ਤਰ੍ਹਾਂ ਦਾ ਬਿਆਨ ਕਾਫੀ ਦਿਨਾਂ ਬਾਅਦ ਆਣਾ, ਇਹਦਾ ਜਵਾਬ ਹੁਣ ਮੇਰੇ ਕੋਲੇ ਤਾਂ ਕੋਈ ਨਹੀਂ ਹੈ। ਜਵਾਬ ਆਰਮੀ ਚੀਫ ਹੀ ਦੇ ਸਕਦੇ ਵੀ ਇੰਨੇ ਦਿਨਾਂ ਬਾਅਦ ਅਚਨਚੇਤ ਤੁਸੀਂ ਇਹ ਗੱਲ ਕਿਉਂ ਕਹੀ ਐਂਡ ਕਿਸ ਪ੍ਰਕਾਰ ਦੀ ਤੁਹਾਡੇ ਕੋਲ ਇਨਫੋਰਮੇਸ਼ਨ ਸੀ, ਕਿਹਨੇ ਤੁਹਾਨੂੰ ਦੱਸਿਆ ਸੀ ਵੀ ਉਹ ਇਨਫੋਰਮੇਸ਼ਨ ਹਰਮੰਦਰ ਸਾਹਿਬ ਤੇ ਉਹ ਕਰ ਰਿਹਾ।
ਤਾਂ ਪਾਕਿਸਤਾਨ ਨੇ ਇੱਕ ਵਾਰ ਫਿਰ ਆਪਣੀ ਔਕਾਤ ਵਿਖਾਈ ਕਿ ਜਦੋਂ ਭਾਰਤੀ ਸੈਨਾ ਦੇ ਨਾਲ ਲੜਨ ਦੀ ਹਿੰਮਤ ਨਹੀਂ ਰਹੀ, ਹਰ ਕਦਮ ਤੇ ਢੇਰ ਹੋ ਗਿਆ, ਕੋਸ਼ਿਸ਼ ਨਾਕਾਮ ਹੋ ਗਈ, ਤਾਂ ਫਿਰ ਧਾਰਮਿਕ ਅਸਥਾਨਾਂ ਨੂੰ ਹੀ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ। ਭਾਰਤੀ ਫੌਜ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਪਾਕਿਸਤਾਨ ਦੇ ਹਮਲੇ ਨੂੰ ਨਾਕਾਮ ਕਰਨ ਦੇ ਲਈ ਏਅਰ ਡਿਫੈਂਸ ਗਨ ਦੀ ਤਾਇਨਾਤੀ ਕੀਤੀ ਗਈ ਸੀ, ਜਿਸ ਵਾਸਤੇ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤੋਂ ਮਨਜ਼ੂਰੀ ਲਈ ਗਈ। ਪਰ ਸ਼੍ਰੋਮਣੀ ਕਮੇਟੀ ਤੇ ਹੈੱਡ ਗ੍ਰੰਥੀ ਨੇ ਫੌਜ ਦੇ ਦਾਅਵੇ ਨੂੰ ਰੱਦ ਕਰ ਦਿੱਤਾ ਹੈ। sgpc ਪ੍ਰਧਾਨ ਨੇ ਕਿਹਾ ਕਿ ਪ੍ਰਬੰਧਕੀ ਤੌਰ ਤੇ ਅਜਿਹੀ ਕੋਈ ਵੀ ਪ੍ਰਵਾਨਗੀ ਨਹੀਂ ਦਿੱਤੀ ਤੇ ਨਾ ਹੀ ਅਜਿਹਾ ਕੁਝ ਵਾਪਰਿਆ। ਪਹਿਲਾਂ ਭਾਰਤੀ ਸੈਨਾ ਨੇ ਪਾਕਿਸਤਾਨ ਨੂੰ ਬੇਨਕਾਬ ਕੀਤਾ, ਧਾਰਮਿਕ ਸਥਾਨਾਂ ਪ੍ਰਤੀ ਸੌੜੀ ਸੋਚ ਸਭ ਦੇ ਸਾਹਮਣੇ ਆ ਗਈ। ਤਾਂ ਅਜਿਹੇ 'ਚ ਭਾਰਤੀ ਸੈਨਾ ਨੇ ਪਾਕਿਸਤਾਨ ਦੇ ਮਨਸੂਬਿਆਂ ਨੂੰ ਕਿਵੇਂ ਢੇਰ ਕੀਤਾ, ਉਸ ਨੂੰ ਲੈ ਕੇ ਕਿਵੇਂ ਪੂਰੀ ਤਿਆਰੀ ਕੀਤੀ, ਭਾਰਤੀ ਫੌਜ ਨੇ ਇਸ ਬਾਰੇ ਵੀ ਜਾਣਕਾਰੀ ਦਿੱਤੀ। ਮੁੱਢ ਤੋਂ ਹੀ ਰੱਦ ਕਰ ਦਿੱਤਾ। ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਪ੍ਰਬੰਧਕੀ ਤੌਰ ਤੇ ਅਜਿਹੀ ਕੋਈ ਵੀ ਪ੍ਰਵਾਨਗੀ ਨਹੀਂ ਦਿੱਤੀ, ਨਾ ਹੀ ਅਜਿਹਾ ਕੁਝ ਵਾਪਰਿਆ। ਫੌਜ ਨੇ ਏਅਰ ਡਿਫੈਂਸ ਗਨ ਲਈ ਕਿਸੇ ਨਾਲ ਸੰਪਰਕ ਨਹੀਂ ਕੀਤਾ। ਜੇ ਅਜਿਹਾ ਕੁਝ ਵਾਪਰਿਆ ਹੁੰਦਾ ਤਾਂ ਸੰਗਤ ਨੇ ਜ਼ਰੂਰ ਵੇਖਿਆ ਹੁੰਦਾ। ਫੌਜ ਦੇ ਅਧਿਕਾਰੀ ਵੱਲੋਂ ਅਜਿਹੀ ਗੱਲ ਨੂੰ ਅੱਗੇ ਵਧਾਉਣਾ ਹੈਰਾਨੀਜਨਕ ਹੈ ਤੇ ਸਵਾਲ ਕੀਤਾ ਕਿ ਕੇਂਦਰ ਦੱਸੇ ਕਿ ਫੌਜ ਦੇ ਅਧਿਕਾਰੀ ਅਜਿਹੇ ਬਿਆਨ ਕਿਉਂ ਦੇ ਰਹੇ ਨੇ। ਉੱਥੇ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਤੇ ਐਡੀਸ਼ਨਲ ਮੁੱਖ ਗ੍ਰੰਥੀ ਗਿਆਨੀ ਅਮਰਜੀਤ ਸਿੰਘ ਨੇ ਵੀ ਫੌਜ ਦੇ ਦਾਅਵੇ ਨੂੰ ਰੱਦ ਕਰ ਦਿੱਤਾ। ਗਿਆਨੀ ਰਘਵੀਰ ਸਿੰਘ ਨੇ ਕਿਹਾ ਕਿ ਉਹ ਕਈ ਦਿਨਾਂ ਤੋਂ ਵਿਦੇਸ਼ ਦੌਰੇ ਤੇ ਸਨ, ਫੌਜ ਵੱਲੋਂ ਅਜਿਹੇ ਦਾਅਵੇ ਕਰਨੇ ਠੀਕ ਨਹੀਂ ਨੇ ਤੇ ਕੇਂਦਰ ਸਰਕਾਰ ਤੋਂ ਜਾਂਚ ਦੀ ਵੀ ਮੰਗ ਕੀਤੀ।
ਔਰ ਇਹ ਬਿਲਕੁਲ ਝੂਠ ਹੈ, ਕਿਉਂਕਿ ਮੈਂ ਪਿਛਲੇ 22 ਤਰੀਕ ਤੋਂ ਚੱਲ ਰਿਹਾ ਛੁੱਟੀ ਤੇ ਔਰ 24 ਤਰੀਕ ਦਾ ਮੈਂ ਵਿਦੇਸ਼ ਗਿਆ ਹੋਇਆ, 14 ਤਰੀਕ ਨੂੰ ਵਾਪਸ ਆਇਆ ਉੱਥੋਂ। ਮੇਰੇ ਵਿਦੇਸ਼ ਦੌਰੇ ਦੇ ਪਿੱਛੋਂ ਹੀ ਜਿਹੜੀ ਜੰਗ ਹੈ ਸ਼ੁਰੂ ਹੋਈ ਹੈ ਔਰ ਮੇਰੇ ਪਿੱਛੋਂ ਹੀ ਜਿਹੜੀ ਖਤਮ ਹੋ ਚੁੱਕੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਦੀ ਬਹੁਤ ਵੱਡੇ ਪੱਧਰ ਤੇ ਇਹ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਕਿ ਭਾਰਤੀ ਫੌਜ ਜਿਹੜੀ ਕਿ ਇਦਾਂ ਦੇ ਦਾਅਵੇ ਕਰ ਰਹੀ ਹੈ। ਪਹਿਲਾਂ ਦਾਅਵਾ ਕੀਤਾ ਕਿ ਉਹਨਾਂ ਦੀਆਂ ਮਜ਼ਾਈਲਾਂ, ਪਾਕਿਸਤਾਨ ਦੀਆਂ ਮਜ਼ਾਈਲਾਂ, ਡਰੋਨ, ਉਹਨਾਂ ਨੇ ਹਰਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਅਸੀਂ ਉਹ ਡਿਫਿਊਜ਼ ਕੀਤਾ। ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਹੋਰ ਸੰਗਤਾਂ ਦੇ ਵੱਲੋਂ ਇਸ ਗੱਲ ਦਾ ਖੰਡਨ ਕੀਤਾ ਗਿਆ ਤੇ ਉਹਨਾਂ ਨੇ ਇਹ ਨਵੀਂ ਘਾੜਤ ਜਿਹੜੀ ਸੀਗੀ ਉਹ ਘੜੀ ਹੈ। ਪ੍ਰਧਾਨ ਸ਼੍ਰੋਮਣੀ ਕਮੇਟੀ ਵੱਡੇ ਪੱਧਰ ਤੇ ਇਹਦੀ ਜਾਂਚ ਕਰਾਉਣ।
ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ ਵਾ। ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ।
ਉੱਥੇ ਇਸ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਸਵਾਲ ਹੋਇਆ। ਹਾਲਾਂਕਿ ਉਹ ਇਸ ਮੁੱਦੇ ਤੇ ਜ਼ਿਆਦਾ ਕੁਝ ਨਹੀਂ ਬੋਲੇ।
ਸਵਾਲ ਤਾਂ ਇਹ ਹੈ ਵੀ ਜਦੋਂ ਉਹ ਅੱਜ ਮਤਲਬ ਆਪਣੇ ਖਾਲਸਾ ਨੇ ਜਿੱਤਿਆ, ਮਤਲਬ ਅੱਜ ਉਹਨੇ ਕਹਿੰਦਾ ਵੀ ਨਹੀਂ ਹੋਇਆ, ਵੀ ਝੂਠ ਬੋਲਦੇ ਆ ਇਹ। ਉਹਨਾਂ ਨੇ ਕਿਹਾ ਵੀ ਝੂਠ ਬੋਲਦੇ ਆ ਇਹ।
ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ, ਪਰ ਮੈਂ ਇੱਕ ਗੱਲ, ਕਿਉਂਕਿ ਮੈਂ ਆਪ ਬਾਹਰੋਂ ਆਇਆ।
ਹਾਲਾਂਕਿ ਇਸ ਮੁੱਦੇ ਤੇ ਬਾਅਦ ਦੇ ਵਿੱਚ ਭਾਰਤੀ ਸੈਨਾ ਨੇ ਸਪਸ਼ਟੀਕਰਨ ਦਿੱਤਾ। ਭਾਰਤੀ ਫੌਜ ਨੇ ਕਿਹਾ ਕਿ ਦਰਬਾਰ ਸਾਹਿਬ ਦੇ ਵਿੱਚ ਏਡੀ ਗਨ ਡਿਪਲੋਏ ਨਹੀਂ ਕੀਤੀਆਂ ਗਈਆਂ, ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਗਨ ਡਿਪਲੋਇਮੈਂਟ ਨਹੀਂ ਸੀ। ਤਾਂ ਪਾਕਿਸਤਾਨ ਨੇ ਧਾਰਮਿਕ ਸਥਾਨਾਂ ਨੂੰ ਟਾਰਗੇਟ ਕਰਨ ਦੇ ਲਈ ਕਿਵੇਂ ਦੇ ਹੱਥਕੰਡੇ ਅਪਣਾਏ, ਕਿਵੇਂ ਆਪਣੇ ਜਾਲ ਦੇ ਵਿੱਚ ਫਸਾ ਕੇ ਜਾਸੂਸ ਤਿਆਰ ਕੀਤੇ, ਇਹਨਾਂ ਜਾਸੂਸਾਂ ਦੇ ਵਿੱਚ ਵੀ ਇੱਕ ਨਾਮ ਹੈ ਜੋਤੀ ਮਲਹੋਤਰਾ, ਜਿਸ ਤੋਂ ਪੁੱਛਗਿੱਛ ਦੇ ਦੌਰਾਨ ਹੈਰਾਨ ਕਰ ਦੇਣ ਵਾਲੇ ਖੁਲਾਸੇ ਹੋਏ ਨੇ। ਜੋਤੀ ਨੇ ਰਾਜ਼ ਖੋਲ੍ਹਿਆ ਕਿ ਪਹਿਲਾਂ ਅੰਮ੍ਰਿਤਸਰ ਦੇ ਵੱਡੇ ਧਾਰਮਿਕ ਸਥਾਨਾਂ ਦੀ ਵੀਡੀਓ ਬਣਾਈ ਤੇ ਫਿਰ ਪਾਕਿਸਤਾਨ ਨੂੰ ਭੇਜੀ ਗਈ। ਸਿਰਫ ਇੰਨਾ ਹੀ ਨਹੀਂ, ਲੋਕੇਸ਼ਨ ਵੀ ਦੁਸ਼ਮਣ ਦੇਸ਼ ਦੇ ਨਾਲ ਸ਼ੇਅਰ ਕੀਤੀ ਗਈ। ਭਾਰਤੀ ਸੈਨਾ ਨੇ ਜਿੱਥੇ ਵੱਡਾ ਦਾਅਵਾ ਕੀਤਾ ਕਿ ਪਾਕਿਸਤਾਨ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਤੇ ਇਸ ਖਬਰ ਦਾ ਕਨੈਕਸ਼ਨ ਜਾਸੂਸ ਜੋਤੀ ਮਲਹੋਤਰਾ ਦੇ ਨਾਲ ਵੀ ਜੁੜਦਾ ਹੈ। ਉਹ ਜੋਤੀ ਮਲਹੋਤਰਾ ਜਿਸ ਨੇ ਦੇਸ਼ ਦੇ ਨਾਲ ਗੱਦਾਰੀ ਕੀਤੀ ਤੇ ਦੁਸ਼ਮਣ ਦੇਸ਼ ਦੇ ਲਈ ਜਾਸੂਸੀ ਕੀਤੀ, ਆਪਣੇ ਦੇਸ਼ ਦੀ ਜਾਣਕਾਰੀ ਪਾਕਿਸਤਾਨ ਦੇ ਨਾਲ ਸਾਂਝੀ ਕੀਤੀ। ਤਾਂ ਇਲਜ਼ਾਮਾਂ ਦੇ ਵਿੱਚ ਘਿਰੀ ਜੋਤੀ ਮਲਹੋਤਰਾ ਜੋ ਲਗਾਤਾਰ ਏਜੰਸੀਆਂ ਦੀ ਰਡਾਰ ਤੇ ਹੈ ਤੇ ਕਈ ਰਾਜ਼ ਖੰਗਾਲੇ ਜਾ ਰਹੇ ਨੇ। ਜਾਂਚ ਦੌਰਾਨ ਇਹ ਵੀ ਵੱਡਾ ਖੁਲਾਸਾ ਹੋਇਆ ਕਿ ਜੋਤੀ ਮਲਹੋਤਰਾ ਨੇ ਧਾਰਮਿਕ ਸਥਾਨਾਂ ਦੀ ਵੀਡੀਓ ਬਣਾ ਕੇ ਪਾਕਿਸਤਾਨ ਭੇਜੀ ਸੀ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜੋਤੀ ਮਲਹੋਤਰਾ ਨੇ ਕਈ ਧਾਰਮਿਕ ਸਥਾਨਾਂ ਦੀ ਵੀਡੀਓ ਬਣਾਈ ਸੀ। ਅੰਮ੍ਰਿਤਸਰ ਦੇ ਵੱਡੇ ਧਾਰਮਿਕ ਸਥਾਨਾਂ ਦੀ ਵੀਡੀਓ ਵੀ ਪਾਕਿਸਤਾਨ ਭੇਜੀ ਸੀ। ਧਾਰਮਿਕ ਸਥਾਨਾਂ ਦੀ ਵੀਡੀਓ ਦੇ ਨਾਲ-ਨਾਲ ਲੋਕੇਸ਼ਨ ਵੀ ਸ਼ੇਅਰ ਕੀਤੀ ਗਈ ਸੀ। ਸੂਤਰਾਂ ਮੁਤਾਬਿਕ ਜੋਤੀ ਦੇ ਫੋਨ ਤੋਂ ਕਈ ਚੈਟਸ ਬਰਾਮਦ ਹੋਈਆਂ ਨੇ। ਪਾਕਿਸਤਾਨ ਦੀ ਖੁਫੀਆ ਏਜੰਸੀ ਦੇ ਅਧਿਕਾਰੀ ਦੇ ਨਾਲ ਚੈਟ ਰਿਕਵਰ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਹਰਿਆਣਾ ਪੁਲਿਸ ਨੇ ਵੱਡਾ ਐਕਸ਼ਨ ਕੀਤਾ ਸੀ। ਜੋਤੀ ਮਲਹੋਤਰਾ ਨੂੰ ਹਿਸਾਰ ਤੋਂ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਪੁਲਿਸ ਨੇ ਰਿਮਾਂਡ ਤੇ ਲੈ ਕੇ ਸਵਾਲ ਜਵਾਬ ਕੀਤੇ ਤੇ ਫਿਰ ਐਨਆਈਏ ਨੇ 2 ਰਾਉਂਡ ਦੇ ਵਿੱਚ ਕਈ ਘੰਟੇ ਤੱਕ ਪੁੱਛਗਿੱਛ ਕੀਤੀ ਤੇ ਹੁਣ ਤੱਕ ਦੀ ਜਾਂਚ ਦੇ ਵਿੱਚ ਕਈ ਵੱਡੇ ਖੁਲਾਸੇ ਹੋ ਚੁੱਕੇ ਨੇ ਕਿ ਜੋਤੀ ਮਲਹੋਤਰਾ ਕਿਵੇਂ ਲਗਾਤਾਰ ਪਾਕਿਸਤਾਨੀ ਅਧਿਕਾਰੀਆਂ ਦੇ ਸੰਪਰਕ ਵਿੱਚ ਸੀ ਤੇ ਭਾਰਤ ਸੰਬੰਧੀ ਖੁਫੀਆ ਜਾਣਕਾਰੀ ਦੁਸ਼ਮਣ ਦੇਸ਼ ਪਾਕਿਸਤਾਨ ਦੇ ਨਾਲ ਸਾਂਝੀ ਕਰ ਰਹੀ ਸੀ। ਹੁਣ ਰੱਖਿਆ ਮਾਹਿਰਾਂ ਦੇ ਨਜ਼ਰੀਏ ਤੋਂ ਵੀ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਾਕਿਸਤਾਨ ਦੀ ਸੌੜੀ ਸੋਚ ਵਾਲਾ ਇਤਿਹਾਸ ਕਿੰਨਾ ਕੁ ਪੁਰਾਣਾ ਹੈ, ਕਿ ਪਹਿਲਾਂ ਵੀ ਪਾਕਿਸਤਾਨ ਨੇ ਅਜਿਹੀ ਹਿਮਾਕਤ ਕੀਤੀ ਹੈ, ਤੇ ਨਾਲ ਹੀ ਇਹ ਵੀ ਜਾਣਦੇ ਹਾਂ ਕਿ ਕੀ ਤਕਨੀਕੀ ਤੌਰ ਤੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇਹ ਡਿਫੈਂਸ ਗਨ ਦੀ ਤਾਇਨਾਤੀ ਹੋ ਸਕਦੀ ਹੈ, ਜੇ ਨਹੀਂ ਤਾਂ ਉਸ ਦਾ ਕੀ ਕਾਰਨ ਹੈ। ਤਾਂ ਜਦੋਂ ਪਾਕਿਸਤਾਨ ਨੇ ਕੋਝੀ ਹਰਕਤ ਕੀਤੀ, ਸ੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਹੁਣ ਇਸ ਬਾਰੇ ਵਿਸਥਾਰ ਦੇ ਨਾਲ ਸਮਝਦੇ ਹਾਂ ਕਿ ਕੀ ਪਿਛਲੀਆਂ ਭਾਰਤ ਪਾਕ ਵਿਚਾਲੇ ਹੋਈਆਂ ਜੰਗਾਂ ਦੌਰਾਨ ਵੀ ਅਜਿਹੇ ਹਾਲਾਤ ਬਣੇ ਸਨ, ਕਿ ਪਹਿਲਾਂ ਵੀ ਪਾਕਿਸਤਾਨ ਦੀ ਅਜਿਹੀ ਸੌੜੀ ਸੋਚ ਬੇਨਕਾਬ ਹੋਈ ਸੀ। ਰੱਖਿਆ ਮਾਹਿਰਾਂ ਦਾ ਕਹਿਣਾ ਹੈ ਕਿ ਪਿਛਲੀਆਂ ਜੰਗਾਂ ਦੇ ਦੌਰਾਨ ਪਾਕਿਸਤਾਨ ਨੇ ਅਜਿਹੀ ਕੋਈ ਵੀ ਹਿਮਾਕਤ ਨਹੀਂ ਕੀਤੀ, ਪਰ ਇਸ ਵਾਰ ਧਾਰਮਿਕ ਸਥਾਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦਾ ਭਾਰਤੀ ਸੈਨਾ ਦੇ ਮਜ਼ਬੂਤ ਏਅਰ ਡਿਫੈਂਸ ਸਿਸਟਮ ਨੇ ਮੂੰਹ ਤੋੜ ਜਵਾਬ ਦਿੱਤਾ।
ਪਹਿਲੀਆਂ ਲੜਾਈਆਂ ਦੇ ਵਿੱਚ ਤੇ ਇਹੋ ਜਿਹਾ ਕੋਈ ਖਾਸ ਇਨਸੀਡੈਂਟ ਆਇਆ ਨਹੀਂ, ਜਾਂ ਹੀ ਪਾਕਿਸਤਾਨ ਨੂੰ ਆਉਣ ਨਹੀਂ ਦਿੱਤਾ। ਉਦੋਂ ਵੈਪਨ ਵੀ ਦੂਸਰੇ ਤਰ੍ਹਾਂ ਦੇ ਸੀ ਔਰ ਉਹਨਾਂ ਦਿਨਾਂ 'ਚ ਕੋਈ ਇਹੋ ਜਿਹੀ ਗੱਲ ਨਜ਼ਰ ਨਹੀਂ ਆਈ ਕਿ ਰਿਹਾ। ਲੇਕਿਨ ਇਸ ਦਫਾ ਜਿਹੜੀ ਲੜਾਈ ਹੋਈ ਹੈ, ਹਾਲਾਂਕਿ ਲੜਾਈ 3-4 ਦਿਨ ਹੀ ਚੱਲੀ ਹੈ, ਔਰ ਉਹਦੇ ਵਿੱਚ ਸਾਡਾ ਜੰਮੂ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਇਹਨਾਂ ਹਿੱਟ ਕੀਤਾ ਹੈ। ਉੱਥੇ ਨੁਕਸਾਨ ਵੀ ਹੋਇਆ ਸਾਡਾ, ਕੈਜੂਅਲਟੀ ਵੀ ਹੋਈ ਹੈ, ਗੁਰਦੁਆਰੇ ਨੂੰ ਵੀ ਡੈਮੇਜ ਹੋਇਆ। ਤੋ ਇਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਜਿਹੜਾ ਨਾ ਦਿਲ ਦਿਮਾਗ, ਇਹ ਧਾਰਮਿਕ ਸਥਾਨਾਂ ਨੂੰ ਟਾਰਗੇਟ ਬਣਾਉਣ ਤੋਂ ਇਹਨਾਂ ਨੂੰ ਕੋਈ ਗੁਰੇਜ਼ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਹਿੱਟ ਕੀਤਾ ਹੈ, ਉਹਨਾਂ ਦੇ ਜਿਹੜੇ ਅੱਤਵਾਦੀ ਨੇ। ਅਸੀਂ ਪਾਕਿਸਤਾਨ ਤੇ ਅਟੈਕ ਨਹੀਂ ਕੀਤਾ, ਅਸੀਂ ਸਿਰਫ ਉਹਨਾਂ ਦੇ ਅੱਤਵਾਦੀਆਂ ਨੂੰ ਮਾਰਨ ਲਈ ਕਹਿ ਕੇ ਅਸੀਂ ਸਟ੍ਰਾਈਕ ਕੀਤੀ ਹੈ।
ਰੱਖਿਆ ਮਾਹਿਰਾਂ ਨੇ ਇਹ ਵੀ ਦੱਸਿਆ ਕਿ ਅੰਮ੍ਰਿਤਸਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਕਿੰਨਾ ਅਹਿਮ ਹੈ, ਪਾਕਿਸਤਾਨ ਨੇ ਅੰਮ੍ਰਿਤਸਰ ਨੂੰ ਕਿਉਂ ਟਾਰਗੇਟ ਕੀਤਾ।
ਦੇਖੋ, ਅੰਮ੍ਰਿਤਸਰ ਜਿਹੜਾ ਏਰੀਆ ਹੈ, ਮੈਂ ਉੱਥੇ ਰਿਹਾ ਵੀ ਹਾਂ, ਉੱਥੇ ਤਿੰਨ ਟਾਰਗੇਟ ਨੇ। ਹਰਮੰਦਰ ਸਾਹਿਬ, ਕੰਟੋਨਮੈਂਟ ਹੈ ਉੱਥੇ, ਔਰ ਨਾਲ ਹੀ ਹਵਾਈ ਅੱਡਾ ਵੀ ਹੈ ਜਿੱਥੋਂ ਜਹਾਜ਼ ਐਕਟਿਵ ਉੱਡੇ ਵੀ ਨੇ। ਤੋ ਇਸ ਲਈ ਤਿੰਨੇ ਜਿਹੜੇ ਟਾਰਗੇਟ ਨੇ, ਮੇਨ ਟਾਰਗੇਟ ਐਨਮੀ ਵਾਸਤੇ ਹੈਗੇ ਨੇ। ਔਰ ਇਹਨਾਂ ਦਾ ਆਰਮੀ ਜਿਹੜੀ ਹੈ, ਇਹਨਾਂ ਨੇ ਇੱਕ ਨੈਟਵਰਕ ਬਣਾਇਆ ਹੁੰਦਾ ਹੈ ਕਿ ਕਿਹੜੀਆਂ ਗੰਨਾਂ ਕਿੱਥੇ ਡਿਪਲੋਏ ਕਰਨੀਆਂ ਨੇ ਤਾਂ ਕਿ ਇਹ ਸਾਰੇ ਟਾਰਗੇਟ ਜਿਹੜੇ ਨੇ ਕਵਰ ਹੋ ਸਕਣ। ਜਿਹੜੇ S-400 missile, ਆਪਣਾ ਮਿਜ਼ਾਈਲ ਸਿਸਟਮ ਰਸ਼ੀਆ ਵਾਲਾ, ਇਹ ਬਹੁਤ ਜ਼ਿਆਦਾ ਕਾਮਯਾਬ ਰਿਹਾ ਔਰ ਇਹਨੂੰ ਅਸੀਂ ਆਪਣੇ ਇੰਟੀਗ੍ਰੇਟਿਡ ਕੀਤਾ ਸੀ ਜਿਹੜਾ ਸੈਟੇਲਾਈਟ ਨੈਟਵਰਕ ਨਾਲ, ਔਰ ਸਾਡਾ ਜਿਹੜਾ ਨੈਟਵਰਕ ਸੀ ਉਹ ਸਾਰਾ ਐਡਾ ਐਕੂਰੇਟ ਸੀਗਾ, ਐਡਾ ਮਾਡਰਨ ਸੀਗਾ, ਨਵਾਂ, ਕਿ ਜਿਹੜਾ ਕੋਈ ਵੀ ਕੰਟਰੀ ਇਹਨੂੰ ਭੇਦ ਨਹੀਂ ਸਕੀ। ਸਾਡੀ ਕੋਈ ਵੀ ਫ੍ਰੀਕੁਐਂਸੀ ਨੂੰ ਉਹ ਐਂਟਰ ਨਹੀਂ ਕਰ ਸਕੇ ਔਰ ਇਸ ਕਰਕੇ ਸਾਡੀ ਸਭ ਜਗ੍ਹਾ 100% ਸਕਸੈਸ ਰਹੀ ਹੈ।
ਤਾਂ ਸ੍ਰੀ ਦਰਬਾਰ ਸਾਹਿਬ 'ਚ ਗਨ ਦੀ ਤਾਇਨਾਤੀ ਕਿਉਂ ਨਹੀਂ ਹੋ ਸਕਦੀ? ਰੱਖਿਆ ਮਾਹਿਰ ਨੇ ਇਸ ਬਾਰੇ ਵੀ ਤਕਨੀਕੀ ਤੌਰ ਤੇ ਸਮਝਾਇਆ।
ਜਿਹੜੀਆਂ ਗੱਲਾਂ ਆ ਰਹੀਆਂ ਸੀ ਕਿ ਗੋਲਡਨ ਟੈਂਪਲ ਦੇ ਅੰਦਰ ਏਡੀ ਗੰਨਾਂ ਫਿੱਟ ਕਰਨ ਲਈ ਜਾਂ ਜੋ ਵੀ ਗੱਲ ਕਰ ਰਹੇ ਸੀ, ਉਹ ਨਹੀਂ ਸੀ ਹੋ ਸਕਦਾ, because ਇਹ ਗੰਨ ਹੀ ਐਡੀ ਵੱਡੀ ਹੈ, ਚਾਰ ਤੇ ਉਹਦੇ ਕਰਿਊ ਹੁੰਦੇ ਨੇ, ਚੁੱਕ ਕੇ ਉਹਨੂੰ ਰੱਖਦੇ ਨੇ ਖੱਡੇ 'ਚ, ਔਰ ਉਹ ਜਿਹੜੀ ਗੰਨ ਹੈ ਚਾਰੋਂ ਪਾਸੇ ਘੁੰਮ ਜਾਂਦੀ ਹੈ। ਹੁਣ ਹਰਮੰਦਰ ਸਾਹਿਬ ਅਗਰ ਗੰਨ ਨੂੰ ਡਿਪਲੋਏ ਕਰੋਗੇ ਤੇ ਚਾਰੋਂ ਪਾਸੇ ਤੇ ਬਿਲਡਿੰਗਾਂ ਨੇ, ਔਰ ਜਿਹੜੇ ਜਹਾਜ਼ ਨੇ ਬੜੇ ਨੀਵੇਂ ਆਉਂਦੇ ਨੇ ਅੱਜ ਕੱਲ੍ਹ, ਇਸ ਲਈ ਉਹ ਤੇ ਕਾਰਗਰ ਹੋ ਹੀ ਨਹੀਂ ਸਕਦੀ, ਆਪਣੇ ਹੀ ਡੈਮੇਜ ਕਰ ਲਾਂਗੇ। ਤੋ ਇਹ ਗੰਨ ਜਿਹੜੀ ਉੱਥੇ ਅੰਦਰ ਡਿਪਲੋਏ ਕਰਨ ਦੀ ਕੋਈ ਗੱਲ ਹੋਈ ਨਹੀਂ ਹੈ, ਨਾ ਹੀ ਇਹ ਮਨ ਘੜਤ ਗੱਲਾਂ ਨੇ ਲੋਕਾਂ ਦੀਆਂ। ਔਰ ਇਹਦੇ ਵਿੱਚ SGPC ਬਾਕੀ ਸਾਰੇ ਜਿਹੜੇ ਨੇ ਉਹਨਾਂ ਨੂੰ ਕੁਝ ਕਹਿਣ ਦੀ ਲੋੜ ਨਹੀਂ ਹੁੰਦੀ, ਨਾ ਹੀ ਕੋਈ ਉਹਨਾਂ ਨੂੰ ਪੁੱਛਦਾ, ਨਾ ਹੀ ਕੋਈ ਸਾਡਾ ਆਪਣਾ ਇੱਕ ਸਾਡਾ ਸਿਸਟਮ ਹੈ।
ਸਾਡਾ ਇੱਕ ਨੈਸ਼ਨਲ ਡਿਊਟੀ ਹੈ ਕਿ ਅਸੀਂ ਆਪਣੇ ਕਿਹੜੇ ਕਿਹੜੇ ਇੰਸਟਾਲੇਸ਼ਨ ਜਿਹੜੇ ਨੇ ਐਨਮੀ ਤੋਂ ਬਚਾਣੇ ਨੇ।
ਤਾਂ ਰੱਖਿਆ ਮਾਹਿਰਾਂ ਦੇ ਮੁਤਾਬਿਕ ਇਸ ਤੋਂ ਪਹਿਲਾਂ ਪਾਕਿਸਤਾਨ ਨੇ ਕਦੇ ਵੀ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਹਿਮਾਕਤ ਨਹੀਂ ਕੀਤੀ, ਪਰ ਦੁਸ਼ਮਣ ਦੇਸ਼ ਇਸ ਵਾਰ ਇੰਨਾ ਬੁਖਲਾ ਗਿਆ ਕਿ ਧਾਰਮਿਕ ਅਸਥਾਨਾਂ ਨੂੰ ਹੀ ਰਡਾਰ ਤੇ ਲੈ ਲਿਆ। ਹਾਲਾਂਕਿ ਭਾਰਤੀ ਸੈਨਾ ਦੀ ਤਾਕਤ ਅੱਗੇ ਪਾਕਿਸਤਾਨ ਦਾ ਮਨਸੂਬਾ ਫੇਲ ਹੋ ਗਿਆ। ਹੁਣ ਤੁਹਾਨੂੰ ਇਤਿਹਾਸ ਤੋਂ ਵੀ ਵਾਕਿਫ ਕਰਵਾਉਂਦੇ ਹਾਂ ਕਿ ਆਖਰ ਕਦੋਂ-ਕਦੋਂ ਅਜਿਹੀ ਹਿਮਾਕਤ ਹੋਈ, ਕਦੋਂ ਤੇ ਕਿਸਨੇ ਸ੍ਰੀ ਦਰਬਾਰ ਸਾਹਿਬ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ, ਤੇ ਨਾਲ ਹੀ ਸਿੱਖ ਵਿਦਵਾਨਾਂ ਦੇ ਨਜ਼ਰੀਏ ਤੋਂ ਇਹ ਵੀ ਸਮਝਦੇ ਹਾਂ ਕਿ ਉਹ ਭਾਰਤੀ ਫੌਜ ਦੇ ਬਿਆਨ ਨੂੰ ਕਿਸ ਲਿਹਾਜ਼ ਦੇ ਨਾਲ ਵੇਖਦੇ ਨੇ। ਸ੍ਰੀ ਦਰਬਾਰ ਸਾਹਿਬ ਉਹ ਮੁਕੱਦਸ ਧਰਤੀ, ਉਹ ਧਾਰਮਿਕ ਸਥਾਨ ਜਿੱਥੇ ਹਰ ਰੋਜ਼ ਹਜ਼ਾਰਾਂ ਲੱਖਾਂ ਦੀ ਗਿਣਤੀ ਸ਼ਰਧਾਲੂ ਨਤਮਸਤਕ ਹੋਣ ਲਈ ਪਹੁੰਚਦੇ ਨੇ। ਸ੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਪੂਰੀ ਮਨੁੱਖਤਾ ਨੂੰ ਇਹੀ ਸੁਨੇਹਾ ਦਿੰਦੇ ਨੇ ਕਿ ਇਸ ਸਥਾਨ ਦੇ ਚਾਰ ਦਰਵਾਜ਼ੇ ਸਭ ਲਈ ਖੁੱਲੇ ਨੇ ਤੇ ਹਰ ਰੋਜ਼ ਗੁਰਬਾਣੀ ਦਾ ਚੱਲਦਾ ਪ੍ਰਵਾਹ ਪੂਰੀ ਦੁਨੀਆ ਨੂੰ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ ਹੈ। ਜੇਕਰ ਪੁਰਾਣੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ 1700 ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਵੀ ਅਜਿਹੀ ਹਿਮਾਕਤ ਕੀਤੀ ਸੀ। ਵੱਖ-ਵੱਖ ਸਮੇਂ ਦੌਰਾਨ ਤਿੰਨ ਵਾਰ ਸ੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ। ਪਵਿੱਤਰ ਸਰੋਵਰ ਦੀ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਤੋਂ ਬਾਅਦ ਜੂਨ 1984 ਚ ਤਤਕਾਲੀ ਸਰਕਾਰ ਨੇ ਆਪਰੇਸ਼ਨ ਬਲੂ ਸਟਾਰ ਨੂੰ ਅੰਜਾਮ ਦਿੱਤਾ। ਜੂਨ 1984 ਚ ਸ੍ਰੀ ਦਰਬਾਰ ਸਾਹਿਬ ਤੇ ਫੌਜੀ ਕਾਰਵਾਈ ਕੀਤੀ ਗਈ। ਇਸ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ ਤੇ ਵੱਡੀ ਗਿਣਤੀ ਸ਼ਰਧਾਲੂਆਂ ਨੂੰ ਆਪਣੀ ਜਾਨ ਗਵਾਉਣੀ ਪਈ।
1984 ਦੇ ਜੂਨ ਦੇ ਵਿੱਚ ਹੀ ਲੈ ਲਓ ਤੁਸੀਂ ਉਸ ਗੱਲ ਨੂੰ, ਉਸ ਤੋਂ ਬਾਅਦ ਕਿਤਨਾ ਖੂਨੋ ਖਰਾਬ ਹੋਇਆ, ਕਿਤਨੀ ਮਤਲਬ ਸਿੱਖਾਂ ਨੂੰ ਸ਼ਹਾਦਤਾਂ ਦੇਣੀਆਂ ਪਈਆਂ। ਉਹ ਅੱਜ ਤੱਕ ਸਿੱਖਾਂ ਦੀ ਮਾਨਸਿਕਤਾ ਦੇ ਵਿੱਚ ਜੂਨ ਦਾ ਜਦੋਂ ਮਹੀਨਾ ਆਉਂਦਾ, ਉਹਨਾਂ ਦੀ ਜਿਹੜੀ ਮਾਨਸਿਕਤਾ ਬਲੁੰਦਰੀ ਜਾਂਦੀ ਹੈ। ਜੂਨ ਦਾ ਮਹੀਨਾ ਆਪਰੇਸ਼ਨ ਲਫ਼ਜ਼, ਆਪਰੇਸ਼ਨ ਗਲਤ ਲਫ਼ਜ਼ ਹੈ, ਆਪਰੇਸ਼ਨ ਪੋਜ਼ਿਟਿਵ ਲਫ਼ਜ਼ ਹੈ। ਉਹ ਸਾਡਾ ਸਾਕਾ, ਨੀਲਾ ਸਾਕਾ ਸਾਡੇ ਦੇ ਉੱਤੇ, ਤੋਂ ਉਸ ਗੱਲ ਨੂੰ ਨਾ ਸਿੱਖ ਭੁਲਾਉਣਗੇ ਨਾ ਭੁਲਾ ਸਕਣਗੇ, ਸਮਝੇ ਕਿ ਨਹੀਂ? ਤੋ ਉਹ ਇਸ ਕਿਸਮ ਦਾ ਸਾਡੇ ਮਨ ਦੇ ਉੱਤੇ ਘਾਓ ਆ, ਐਡਾ ਵੱਡਾ ਘਾਓ ਆ ਜਿਹੜਾ ਭੁਲਾਇਆ ਨਹੀਂ ਜਾ ਸਕਦਾ।
ਤਾਂ ਜੋ ਹਾਲ ਹੀ ਦੇ ਵਿੱਚ ਭਾਰਤੀ ਸੈਨਾ ਦੇ ਮੁਤਾਬਿਕ ਪਾਕਿਸਤਾਨ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਇਸ ਨੂੰ ਲੈ ਕੇ ਸਿੱਖ ਬੁੱਧੀਜੀਵੀ ਦਾ ਪੱਖ ਵੀ ਸਾਹਮਣੇ ਆਇਆ, ਜੋ ਫੌਜ ਦੇ ਦਾਅਵੇ ਨੂੰ ਰੱਦ ਕਰ ਰਹੇ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਦੇ ਉੱਤੇ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਉਹ ਸਬੂਤ ਦੇਵੇ ਇਸ ਗੱਲ ਦਾ, ਕਿਸ ਤੋਂ ਉਹਨੇ ਕੋਈ ਕਿਸੇ ਕਿਸਮ ਦੀ ਉੱਥੇ ਕੋਈ ਗਨ ਨਹੀਂ ਤਾਇਨਾਤ ਕੀਤੀ ਗਈ, ਕਿਸੇ ਤੋਂ ਪਰਮਿਸ਼ਨ ਨਹੀਂ, ਕੋਈ ਗੱਲ ਹੀ ਨਹੀਂ ਇਸ ਕਿਸਮ ਦੀ। ਇਸ ਕਿਸਮ ਦੀ ਬੇਬੁਨਿਆਦ ਬੇਤੁਕ ਗੱਲ ਜਿਹੜੀ ਕਰਨੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਡਾ ਕੋਈ ਲਾਇਰ ਹਾਇਰ ਕਰਕੇ ਉਸ ਦੇ ਉੱਤੇ ਕ੍ਰਿਮੀਨਲ ਕੇਸ ਰਜਿਸਟਰ ਕਰਨਾ ਚਾਹੀਦਾ ਔਰ ਇੰਡੀਅਨ ਸਟੇਟ ਨੂੰ ਉਸ ਦੀ ਸ਼ਿਕਾਇਤ ਕਰਨੀ ਚਾਹੀਦੀ ਹੈ ਪ੍ਰੋਪਰ ਟਰਮਸ ਦੇ ਵਿੱਚ। ਜੇ ਇੰਡੀਅਨ ਸਟੇਟ ਉਸ ਤੇ ਐਕਸ਼ਨ ਨਹੀਂ ਲੈਂਦੀ, ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ ਕੇਸ ਕਰਕੇ ਉੱਥੇ ਐਕਸ਼ਨ ਲੈਣਾ ਚਾਹੀਦਾ।
ਤੇ ਇਸ ਮੁੱਦੇ ਤੇ ਬੀਜੇਪੀ ਦਾ ਪੱਖ ਵੀ ਸਾਹਮਣੇ ਆਇਆ। ਬੀਜੇਪੀ ਦਾ ਕਹਿਣਾ ਹੈ ਕਿ ਜੇ ਭਾਰਤੀ ਸੈਨਾ ਨੇ ਅਜਿਹਾ ਬਿਆਨ ਦਿੱਤਾ ਹੈ ਤਾਂ ਜ਼ਰੂਰ ਉਹਨਾਂ ਕੋਲ ਕੋਈ ਜਾਣਕਾਰੀ ਹੋਵੇਗੀ। ਜਦੋਂ ਗੱਲ ਭਾਰਤੀ ਸੈਨਾ ਦੀ ਹੁੰਦੀ ਹੈ ਤਾਂ ਫਿਰ ਕੋਈ ਵੀ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਜਿੱਥੇ ਫੌਜ ਦਾ ਮਸਲਾ ਆ ਜਾਂਦਾ ਹੈ ਜਾਂ ਜਿੱਥੇ ਆਪਣੇ ਦੇਸ਼ ਦੀ ਸਿਕਿਉਰਿਟੀ ਦਾ ਮਸਲਾ ਆ ਜਾਂਦਾ, ਉੱਥੇ ਸਾਨੂੰ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ।
ਤਾਂ ਜੇਕਰ ਇਤਿਹਾਸ ਤੇ ਨਜ਼ਰ ਮਾਰੀ ਜਾਵੇ ਤਾਂ ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ ਨੂੰ ਟਾਰਗੇਟ ਕੀਤਾ ਗਿਆ ਤੇ ਇਸ ਵਾਰ ਭਾਰਤੀ ਫੌਜ ਦੇ ਮੁਤਾਬਿਕ ਪਾਕਿਸਤਾਨ ਨੇ ਨਾਪਾਕ ਹਰਕਤ ਕੀਤੀ। ਹਾਲਾਂਕਿ ਭਾਰਤੀ ਸੈਨਾ ਦੇ ਇਸ ਦਾਅਵੇ ਨੂੰ ਲੈ ਕੇ ਸਭ ਦਾ ਆਪੋ ਆਪਣਾ ਨਜ਼ਰੀਆ ਹੈ। ਤਾਂ ਕੁੱਲ ਮਿਲਾ ਕੇ ਭਾਰਤੀ ਫੌਜ ਨੇ ਜੋ ਦਾਅਵਾ ਕੀਤਾ ਹੈ, ਉਸ ਦੇ ਨਾਲ ਦੁਸ਼ਮਣ ਦੇਸ਼ ਇੱਕ ਵਾਰ ਫਿਰ ਬੇਨਕਾਬ ਹੋ ਗਿਆ। ਪਾਕਿਸਤਾਨ ਦੀ ਧਾਰਮਿਕ ਆਸਥਾ ਨੂੰ ਲੈ ਕੇ ਕਿੰਨੀ ਸੌੜੀ ਸੋਚ ਹੈ, ਉਹ ਮੁੜ ਉਜਾਗਰ ਹੋ ਗਈ ਹੈ। ਹਾਲਾਂਕਿ ਸ਼੍ਰੋਮਣੀ ਕਮੇਟੀ ਦਾ ਫੌਜ ਦੇ ਦਾਅਵੇ ਨੂੰ ਲੈ ਕੇ ਆਪਣਾ ਨਜ਼ਰੀਆ ਹੈ ਤੇ ਇਸ ਦਾਅਵੇ ਤੇ ਸਵਾਲ ਵੀ ਖੜੇ ਕੀਤੇ ਗਏ ਨੇ। ਖੈਰ, ਜਦੋਂ ਪਾਕਿਸਤਾਨ ਹੈ ਹੀ ਦੁਸ਼ਮਣ ਦੇਸ਼ ਤਾਂ ਉਸ ਤੋਂ ਕੋਈ ਚੰਗੀ ਉਮੀਦ ਤਾਂ ਨਹੀਂ ਕੀਤੀ ਜਾ ਸਕਦੀ। ਸੋ ਸਾਡੀ ਖਾਸ ਪੇਸ਼ਕਸ਼ ਦੇ ਵਿੱਚ ਅੱਜ ਲਈ ਇੰਨਾ ਹੀ।